YouTube ਤੇ Netflix ਦੇ ਨਾਲ ਜੁੜੀ ਵੱਡੀ ਖਬਰ। ਹੁਣ ਜਲਦੀ ਹੀ ਯੂਜ਼ਰ ਟੀਵੀ ਤੇ ਦੇਖ ਸਕਣਗੇ ਵੀਡੀਓ। Elon Musk ਨੇ ਕੀਤਾ ਵੱਡਾ ਐਲਾਨ। ਜੀ ਹਾਂ, Elon Musk ਵਿਲੱਖਣ ਕੰਮ ਕਰਨ ਦੇ ਲਈ ਜਾਣੇ ਜਾਂਦੇ ਨੇ। ਉਹਨਾਂ ਨੇ ਉਪਭੋਗਤਾਵਾਂ ਨੂੰ ਕਈ ਵਿਕਲਪ ਪ੍ਰਦਾਨ ਕਰਨ ਦਾ ਐਲਾਨ ਕੀਤਾ ਹੈ। ਤਾਂ ਇਸ ਯੋਜਨਾ ਦੇ ਤਹਿਤ Elon Musk ਯੂਜ਼ਰਸ ਨੂੰ ਵੀਡੀਓ ਸਟ੍ਰੀਮਿੰਗ ਸੈਕਟਰ ਦੇ ਵਿੱਚ ਇੱਕ ਨਵਾਂ ਵਿਕਲਪ ਦੇਣ ਦੀ ਯੋਜਨਾ ਦੇ ਵਿੱਚ ਕੰਮ ਕਰ ਰਹੇ ਨੇ। ਦੱਸ ਦਈਏ ਕਿ Netflix ਅਤੇ ਪ੍ਰਾਈਮ ਵੀਡੀਓ ਵਰਗੀਆਂ ਵੀਡੀਓ ਦੇ ਵਿੱਚ YouTube ਅਤੇ OTT apps smart TV ਉੱਤੇ ਸਭ ਤੋਂ ਵੱਧ ਦੇਖੀਆਂ ਜਾਂਦੀਆਂ ਨੇ। ਹਾਲਾਂਕਿ ਇਸ ਦਬਦਬੇ ਦਾ ਮੁਕਾਬਲਾ ਕਰਨ ਦੇ ਲਈ Elon Musk ਇੱਕ ਲੰਬੀ ਵੀਡੀਓ ਸੇਵਾ ਲਿਆ ਰਹੇ ਨੇ। ਤਾਂ ਇਹ ਸੇਵਾ ਦੱਸ ਦਈਏ ਕਿ X platform ਤੋਂ ਉਪਲਬਧ ਹੋਵੇਗੀ, ਯਾਨੀ ਕਿ ਇਸ ਦਾ ਮਤਲਬ ਹੈ ਕਿ ਸਮਾਰਟ ਟੀਵੀ ਦੇ ਉੱਤੇ ਵੀਡੀਓ ਦੇਖਣ ਦੀ ਨਵੀਂ ਸੇਵਾ ਉਪਲਬਧ ਹੋਣ ਜਾ ਰਹੀ ਹੈ, ਜਿਸ ਦਾ ਐਲਾਨ ਹਾਲ ਹੀ ਦੇ ਵਿੱਚ Elon Musk ਨੇ ਕੀਤਾ ਹੈ। ਤਾਂ Elon Musk ਇੱਕ ਵੱਡਾ ਪਲਾਨ ਬਣਾ ਰਿਹਾ, ਜਿਸ ਦੇ ਤਹਿਤ ਸੁਪਰ ਐਪ ਸੇਵਾ ਸ਼ੁਰੂ ਕੀਤੀ ਜਾਵੇਗੀ। ਭਾਵ ਸਾਰੀਆਂ ਸੁਵਿਧਾਵਾਂ ਇੱਕ ਐਪ ਦੇ ਵਿੱਚ ਹੀ ਉਪਲਬਧ ਹੋਣਗੀਆਂ, ਯਾਨੀ ਕਿ ਇੱਕ ਅਜਿਹੀ ਐਪ ਜਿਸ ਦੇ ਵਿੱਚ ਸਾਰੀਆਂ ਸੁਵਿਧਾਵਾਂ ਹੋਣਗੀਆਂ। ਹੁਣ ਤੱਕ ਪਿਛਲੇ ਅਕਤੂਬਰ ਐਕਸਪ੍ਰੈਸ ਨੇ ਚੋਣਵੇਂ ਉਪਭੋਗਤਾਵਾਂ ਦੇ ਲਈ ਵੀਡੀਓ ਅਤੇ ਆਡੀਓ ਕਾਲਿੰਗ ਸਹੂਲਤ ਪ੍ਰਦਾਨ ਕਰਨ ਦਾ ਐਲਾਨ ਕੀਤਾ ਸੀਗਾ ਤੇ ਨਾਲ ਹੀ ਆਨਲਾਈਨ ਭੁਗਤਾਨ ਸੇਵਾ ਦੇਣ ਦਾ ਵੀ ਐਲਾਨ ਕੀਤਾ ਸੀਗਾ। ਤਾਂ ਬੇਹੱਦ ਹੀ ਜ਼ਰੂਰੀ ਖਬਰ ਹੈ। ਦੱਸ ਦੇ ਕਿ ਹੁਣ ਜਲਦੀ ਹੀ ਐਕਸ ਯੂਜ਼ਰ ਜਿਹੜੇ ਕਿ ਟੀਵੀ ਦੇ ਉੱਤੇ ਵੀ ਜਿਹੜੀ ਕਿ ਵੀਡੀਓ ਦੇਖ ਸਕਣਗੇ। ਤਾਂ ਹੁਣ Elon Musk ਨੇ ਐਲਾਨ ਕੀਤਾ ਹੈ ਕਿ ਐਕਸ ਦੇ ਲੰਬੇ ਵੀਡੀਓ ਜਲਦੀ ਹੀ ਸਮਾਰਟ ਟੀਵੀ ਦੇ ਉੱਤੇ ਉਪਲਬਧ ਹੋਣਗੇ। Elon Musk ਦਾ ਕਹਿਣਾ ਹੈ ਕਿ ਵੀਡੀਓ ਜਲਦੀ ਹੀ ਜਿਹੜੀ ਕਿ ਸੋਸ਼ਲ ਨੈਟਵਰਕ ਐਕਸ ਤੋਂ ਸਮਾਰਟ ਟੈਲੀਵਿਜ਼ਨ ਤੇ ਉੱਤੇ ਦੇਖਣਯੋਗ ਹੋਵੇਗੀ। ਯਾਨੀ ਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਦੱਸਦੇ ਕਿ Elon Musk ਦੀ ਨਵੀਂ ਐਪ ਜਿਹੜੀ ਕਿ ਗੂਗਲ ਦੇ YouTube TV app ਵਰਗੀ ਹੋਵੇਗੀ, ਤਾਂ ਜੋ ਵੀਡੀਓ ਸੈਕਟਰ 'ਚ ਵੀਡੀਓ ਸਟ੍ਰੀਮਿੰਗ 'ਚ ਸਭ ਤੋਂ ਅੱਗੇ ਹੋਵੇਗੀ। ਇਸ ਦਾ ਮੁਕਾਬਲਾ ਕਰਨ ਦੇ ਲਈ Elon Musk video service ਜਿਹੜਾ ਕਿ ਲਿਆ ਰਹੇ ਨੇ। ਤਾਂ ਦੱਸਦੇ ਕਿ ਹੁਣ ਜਲਦੀ ਹੀ ਜਿਹੜੇ ਕਿ ਯੂਜ਼ਰਸ ਨੇ, ਐਕਸ ਯੂਜ਼ਰਸ, ਜੋ ਕਿ ਟੀਵੀ ਦੇ ਉੱਤੇ ਵੀਡੀਓ ਦੇਖ ਸਕਣਗੇ। YouTube ਤੇ Netflix ਦੇ ਨਾਲ ਜੁੜੀ ਵੱਡੀ ਖਬਰ। ਹੁਣ ਜਲਦੀ ਹੀ ਯੂਜ਼ਰ ਟੀਵੀ ਤੇ ਦੇਖ ਸਕਣਗੇ ਵੀਡੀਓ। Elon Musk ਨੇ ਕੀਤਾ ਵੱਡਾ ਐਲਾਨ। ਜੀ ਹਾਂ, Elon Musk ਵਿਲੱਖਣ ਕੰਮ ਕਰਨ ਦੇ ਲਈ ਜਾਣੇ ਜਾਂਦੇ ਨੇ। ਉਹਨਾਂ ਨੇ ਉਪਭੋਗਤਾਵਾਂ ਨੂੰ ਕਈ ਵਿਕਲਪ ਪ੍ਰਦਾਨ ਕਰਨ ਦਾ ਐਲਾਨ ਕੀਤਾ ਹੈ। ਤਾਂ ਇਸ ਯੋਜਨਾ ਦੇ ਤਹਿਤ Elon Musk ਯੂਜ਼ਰਸ ਨੂੰ ਵੀਡੀਓ ਸਟ੍ਰੀਮਿੰਗ ਸੈਕਟਰ ਦੇ ਵਿੱਚ ਇੱਕ ਨਵਾਂ ਵਿਕਲਪ ਦੇਣ ਦੀ ਯੋਜਨਾ ਦੇ ਵਿੱਚ ਕੰਮ ਕਰ ਰਹੇ ਨੇ। ਦੱਸ ਦਈਏ ਕਿ Netflix ਅਤੇ ਪ੍ਰਾਈਮ ਵੀਡੀਓ ਵਰਗੀਆਂ ਵੀਡੀਓ ਦੇ ਵਿੱਚ YouTube ਅਤੇ OTT apps smart TV ਉੱਤੇ ਸਭ ਤੋਂ ਵੱਧ ਦੇਖੀਆਂ ਜਾਂਦੀਆਂ ਨੇ। ਹਾਲਾਂਕਿ ਇਸ ਦਬਦਬੇ ਦਾ ਮੁਕਾਬਲਾ ਕਰਨ ਦੇ ਲਈ Elon Musk ਇੱਕ ਲੰਬੀ ਵੀਡੀਓ ਸੇਵਾ ਲਿਆ ਰਹੇ ਨੇ। ਤਾਂ ਇਹ ਸੇਵਾ ਦੱਸ ਦਈਏ ਕਿ X platform ਤੋਂ ਉਪਲਬਧ ਹੋਵੇਗੀ, ਯਾਨੀ ਕਿ ਇਸ ਦਾ ਮਤਲਬ ਹੈ ਕਿ ਸਮਾਰਟ ਟੀਵੀ ਦੇ ਉੱਤੇ ਵੀਡੀਓ ਦੇਖਣ ਦੀ ਨਵੀਂ ਸੇਵਾ ਉਪਲਬਧ ਹੋਣ ਜਾ ਰਹੀ ਹੈ, ਜਿਸ ਦਾ ਐਲਾਨ ਹਾਲ ਹੀ ਦੇ ਵਿੱਚ Elon Musk ਨੇ ਕੀਤਾ ਹੈ। ਤਾਂ Elon Musk ਇੱਕ ਵੱਡਾ ਪਲਾਨ ਬਣਾ ਰਿਹਾ, ਜਿਸ ਦੇ ਤਹਿਤ ਸੁਪਰ ਐਪ ਸੇਵਾ ਸ਼ੁਰੂ ਕੀਤੀ ਜਾਵੇਗੀ। ਭਾਵ ਸਾਰੀਆਂ ਸੁਵਿਧਾਵਾਂ ਇੱਕ ਐਪ ਦੇ ਵਿੱਚ ਹੀ ਉਪਲਬਧ ਹੋਣਗੀਆਂ, ਯਾਨੀ ਕਿ ਇੱਕ ਅਜਿਹੀ ਐਪ ਜਿਸ ਦੇ ਵਿੱਚ ਸਾਰੀਆਂ ਸੁਵਿਧਾਵਾਂ ਹੋਣਗੀਆਂ। ਹੁਣ ਤੱਕ ਪਿਛਲੇ ਅਕਤੂਬਰ ਐਕਸਪ੍ਰੈਸ ਨੇ ਚੋਣਵੇਂ ਉਪਭੋਗਤਾਵਾਂ ਦੇ ਲਈ ਵੀਡੀਓ ਅਤੇ ਆਡੀਓ ਕਾਲਿੰਗ ਸਹੂਲਤ ਪ੍ਰਦਾਨ ਕਰਨ ਦਾ ਐਲਾਨ ਕੀਤਾ ਸੀਗਾ ਤੇ ਨਾਲ ਹੀ ਆਨਲਾਈਨ ਭੁਗਤਾਨ ਸੇਵਾ ਦੇਣ ਦਾ ਵੀ ਐਲਾਨ ਕੀਤਾ ਸੀਗਾ। ਤਾਂ ਬੇਹੱਦ ਹੀ ਜ਼ਰੂਰੀ ਖਬਰ ਹੈ, ਦੱਸ ਦੇ ਕਿ ਹੁਣ ਜਲਦੀ ਹੀ ਐਕਸ ਯੂਜ਼ਰ ਜਿਹੜੇ ਕਿ ਟੀਵੀ ਦੇ ਉੱਤੇ ਵੀ ਜਿਹੜੀ ਕਿ ਵੀਡੀਓ ਦੇਖ ਸਕਣਗੇ। ਤਾਂ ਹੁਣ Elon Musk ਨੇ ਐਲਾਨ ਕੀਤਾ ਹੈ ਕਿ ਐਕਸ ਦੇ ਲੰਬੇ ਵੀਡੀਓ ਜਲਦੀ ਹੀ ਸਮਾਰਟ ਟੀਵੀ ਦੇ ਉੱਤੇ ਉਪਲਬਧ ਹੋਣਗੇ। Elon Musk ਦਾ ਕਹਿਣਾ ਹੈ ਕਿ ਵੀਡੀਓ ਜਲਦੀ ਹੀ ਜਿਹੜੀ ਕਿ ਸੋਸ਼ਲ ਨੈਟਵਰਕ ਐਕਸ ਤੋਂ ਸਮਾਰਟ ਟੈਲੀਵਿਜ਼ਨ ਤੇ ਉੱਤੇ ਦੇਖਣਯੋਗ ਹੋਵੇਗੀ। ਯਾਨੀ ਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਦੱਸਦੇ ਕਿ Elon Musk ਦੀ ਨਵੀਂ ਐਪ ਜਿਹੜੀ ਕਿ ਗੂਗਲ ਦੇ YouTube TV app ਵਰਗੀ ਹੋਵੇਗੀ, ਤਾਂ ਜੋ ਵੀਡੀਓ ਸੈਕਟਰ 'ਚ ਵੀਡੀਓ ਸਟ੍ਰੀਮਿੰਗ 'ਚ ਸਭ ਤੋਂ ਅੱਗੇ ਹੋਵੇਗੀ। ਇਸ ਦਾ ਮੁਕਾਬਲਾ ਕਰਨ ਦੇ ਲਈ Elon Musk video service ਜਿਹੜਾ ਕਿ ਲਿਆ ਰਹੇ ਨੇ। ਤਾਂ ਦੱਸਦੇ ਕਿ ਹੁਣ ਜਲਦੀ ਹੀ ਜਿਹੜੇ ਕਿ ਯੂਜ਼ਰਸ ਨੇ, ਐਕਸ ਯੂਜ਼ਰਸ, ਜੋ ਕਿ ਟੀਵੀ ਦੇ ਉੱਤੇ ਵੀਡੀਓ ਦੇਖ ਸਕਣਗੇ।